ਇਸ ਮਹੀਨੇ ਅਕਤੂਬਰ ਦੀ 30 ਜਾਂ 31 ਜਿਹੜਾ ਵੀ ਮਹੀਨਾ ਹੈਗਾ, ਉਦੋਂ ਤੱਕ ਜਿਹੜਾ ਵੀ ਬੰਦਾ ਲਾਲੀ ਵਹੀਕਲ ਤੋਂ ਗੱਡੀ ਲਏਗਾ, ਲੋਨ ਕਰਾਏਗਾ, ਤਾਂ ਉਹਦਾ ਫਾਈਲ ਚਾਰਜ ਜ਼ੀਰੋ।
ਹਾਂਜੀ, ਹਾਂਜੀ ਹਾਂ, ਠੀਕ ਹੈ।
ਜ਼ੀਰੋ ਦਾ ਮਤਲਬ ਜਿਹੜੇ ਫਾਈਲ ਚਾਰਜ ਦੇ ਪੈਸੇ ਹੋਣਗੇ, ਉਹ ਲਾਲੀ ਵਹੀਕਲ ਪੇ ਕਰੇਗਾ, ਤੁਹਾਨੂੰ ਰੁਪਈਆ ਵੀ ਪੇ ਕਰਨ ਦੀ ਲੋੜ ਨਹੀਂ।
ਹਾਂ ਹਾਂ, ਲੈ ਵੀ ਕਰਦੀ ਸਟਾਰਟ ਬਾਈ, ਚੱਕ ਦੇ ਕੱਪੜਾ, ਚੱਕ ਦੇ। ਲੈ ਬਈ ਮਿੱਤਰੋ, ਬਈ ਵਧਾਈਆਂ ਹੋ ਗਈਆਂ ਬਈ, ਬਾਈ ਨੂੰ ਦਿਵਾਲੀ ਦੇ ਮੌਕੇ ਗੱਡੀ ਲਈ ਆ ਲਾਲੀ ਵਹੀਕਲ ਤੋਂ ਬਈ। ਤੇ ਬਾਕੀ ਬਾਈ ਨਾਲ ਗੱਲਬਾਤ ਕਰਦੇ ਆ ਵੀ ਗੱਡੀ ਕਿੱਦਾਂ ਦੀ ਲੱਗੀ ਤੇ ਕੰਡੀਸ਼ਨ ਕਿੱਦਾਂ ਦੀ ਆ, ਲੋਨ ਵਗੈਰਾ ਕਰਾਇਆ ਵੀ ਸਹੀ ਹੋਇਆ ਸਾਰਾ ਕੁਝ ਹਨਾ ਵੀ ਕਸਟਮਰ ਵੀ ਉਹ ਪਹਿਲਾਂ ਦਿੰਦੇ ਆਪਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ, ਗੱਡੀ ਕਿਵੇਂ ਲੱਗੀ ਤੁਹਾਨੂੰ ਇਹ?
ਗੱਡੀ ਬਹੁਤ ਵਧੀਆ ਲੱਗੀ ਜੀ।
ਠੀਕ ਹੈ।
ਬਾਕੀ ਬਹੁਤ ਵਧੀਆ ਲੱਗੀ ਭਾਜੀ ਉਹਨਾਂ ਦੀ ਡੀਲਿੰਗ।
ਅੱਛਾ, ਲੋਨ ਕਰਾਇਆ ਗੱਡੀ ਤੇ ਕਿਵੇਂ?
ਹਾਂਜੀ, ਲੋਨ ਕਰਾਇਆ, ਅੱਜ ਹੀ ਲੋਨ ਕਰਾਇਆ ਭਾਜੀ।
ਓਕੇ, ਅੱਜ ਹੀ ਲੋਨ ਕਰਾਇਆ?
ਹਾਂਜੀ, ਅੱਜ ਹੀ ਗੱਡੀ ਦਿੱਤੀ ਭਾਜੀ।
ਅੱਜ ਹੀ ਗੱਡੀ ਦੇ ਦਿੱਤੀ? ਅੱਛਾ, ਡਾਊਨ ਪੇਮੈਂਟ ਘੱਟ ਤੋਂ ਘੱਟ ਦਿੱਤੀ ਆ?
ਡਾਊਨ ਪੇਮੈਂਟ ਹਾਂਜੀ 1.5 ਲੱਖ ਦਿੱਤੀ ਹੈ ਮੈਂ।
1.5 ਲੱਖ ਦਿੱਤੀ ਆ।
ਹਾਂਜੀ, ਤੇ ਬਾਕੀ 1,65,000 ਦਾ ਲੋਨ ਕਰਾਇਆ।
ਅੱਛਾ, ਕੋਈ ਲਾਂਭਾ ਉਹ ਖੜੇ ਨੇ ਸਾਹਮਣੇ, ਹੁਣ ਦੱਸ ਦਿਓ।
ਨਾ ਨਾ, ਲਾਂਭਾ ਕੋਈ ਨਹੀਂ ਭਾਜੀ, ਵਧੀਆ ਸਰਵਿਸ ਹੈ।
ਠੀਕ ਹੈ।
ਬਾਕੀ ਭਾਜੀ ਤੇ ਬਾਕੀ ਸੋਢੀ ਭਾਜੀ ਸਾਰੇ ਵਧੀਆ ਸਰਵਿਸ ਲੱਗੀ, ਵਧੀਆ ਸਾਰਾ।
ਹਾਂਜੀ ਹਾਂ, ਚਲੋ ਵਧੀਆ ਗੱਲ ਆਈ ਹੈ ਨਾ।
ਹਾਂਜੀ।
ਹੁਣ ਗੱਡੀ ਚਾਬੀ ਫੜਾ ਦਈਏ।
ਚਾਬੀ ਫੜਾ ਦਿਓ ਜੀ। ਲੈ ਵੀ ਚਾਬੀ ਫੜਾ ਦਿਓ। ਤੇ ਵੀਰੇ, ਤੁਸੀਂ ਐਂ ਦੱਸੋ, ਬਾਈ ਹੋਰਾਂ ਨੂੰ ਗੱਡੀ ਦੇ ਕੇ ਤੁਹਾਨੂੰ ਕਿਵੇਂ ਲੱਗੀ?
ਸਾਨੂੰ ਤਾਂ ਬਹੁਤ ਜ਼ਿਆਦਾ ਵਧੀਆ ਲੱਗਾ, ਕਿਉਂਕਿ ਸਾਨੂੰ ਪੈਸੇ ਵੀ ਮਿਲੇ ਨੇ ਤੇ ਗਾਹਕ ਵੀ ਮਿਲ ਗਿਆ ਪੱਕਾ ਅਗਲੇ 10 ਸਾਲ ਲਈ।
ਹਾਂਜੀ ਹਾਂ, ਹਾਂਜੀ ਹਾਂ, ਠੀਕ ਹੈ ਜੀ ਬਾਈ। ਤੇ ਉਹੀ ਗੱਲ ਆ ਵੀ ਨੈਕਸਟ ਕਾਰ ਤੁਸੀਂ ਇੱਥੇ ਲੈ ਕੇ ਜਾਓਗੇ?
ਤੇ ਹੋਰਾਂ ਨੂੰ ਵੀ ਦੱਸਾਂਗੇ।
ਲੈ ਜੀ ਬਾਈ। ਤੇ ਹਾਂਜੀ ਹਾਂ, ਤੇ ਬਾਈ ਮਿੱਤਰੋ, ਬਾਈ ਹੋਰਾਂ ਨੇ ਗੱਡੀ ਲਈ ਆ, ਠੀਕ ਆ, ਤੇ ਦਿਵਾਲੀ ਦੇ ਮੌਕੇ ਬਹੁਤ ਵਧੀਆ ਵਧੀਆ ਆਫਰ ਚੱਲਦੇ ਪਏ ਨੇ। ਅਗਰ ਤੁਸੀਂ ਵੀ ਚਾਹੁੰਦੇ ਹੋ ਅਸੀਂ ਗੱਡੀ ਲਈਏ ਤਾਂ car and bike Mahindra first choice Lali vehicle ਤੇ ਆ ਜਾਓ JALANDHAR ਬਾਈ। ਤੇ ਬਾਈ ਆਪਾਂ ਹੁਣ ਦਿਖਾਈਏ ਸਾਰੀ ਕਾਰਾਂ।
ਦਿਖਾ ਦਿਓ ਭਾਜੀ, ਦਿਖਾ ਦਿਓ, ਸਾਰੀਆਂ ਗੱਡੀਆਂ ਦਿਖਾ ਦਿਓ।
ਹਾਂਜੀ ਹਾਂ, ਪਾਉਜ਼ ਕਰ ਲੈ।
ਤੁਸੀਂ ਲੈ ਆਓ, ਥਾਰ ਲੈ ਆਓ।
ਲੈ ਵੀ ਪਹਿਲੀ ਆਪਣੇ ਲਵੇ ਆ ਗਈ ਬਰੇਜ਼ਾ ਕਾਰ ਬਾਈ। ਇਹ ਕਿਹੜਾ ਮਾਡਲ ਕਾਰ ਹੈ ਵੀਰੇ?
ਇਹ ਬਰੀਜ਼ਾ ਭਾਜੀ 2019, ZDI,
ਹਾਂਜੀ, ਠੀਕ ਹੈ,
ਆਟੋਮੈਟਿਕ, ਫਸਟ ਓਨਰ, ਚੱਲੀ ਸਿਰਫ 55,000 ਵਿਦ ਸਰਵਿਸ ਰਿਕਾਰਡ, ਆਲ ਓਰੀਜਨਲ।
ਓਕੇ, ਹਾਂ ਹਾਂ, ਸਿਰਫ,
ਇਹਦਾ ਸਿਰਫ ਫਰੰਟ ਬੰਪਰ ਪੇਂਟ ਹੈ ਤੇ ਪਿਛਲੇ ਬੰਪਰ ਦਾ ਅੱਧਾ ਪਾਸਾ ਪੇਂਟ ਹੈ।
ਠੀਕ ਹੈ ਜੀ,
ਕੋਈ ਪੀਸ ਪੇਂਟ ਨਹੀਂ ਹੈ, ਚੇਂਜ ਨਹੀਂ ਹੈ, ਇਹਦੀ 100% ਗਾਰੰਟੀ ਹੈ।
ਓਕੇ ਜੀ, ਓਕੇ। ਸੇਵਿੰਗ ਬਈ ਗੱਲ ਕਰਾਂ ਵੀ 25,000 ਰੁਪਏ ਦੀ ਸੇਵਿੰਗ ਹੈ ਸਿਰਫ ਕਾਰ ਦੇ ਵਿੱਚੋਂ। ਦੇਖੋ ਬਈ, ਰੇਟ ਕਿੰਨਾ ਰੱਖਿਆ ਜੀ ਇਹਦਾ?
ਭਾਜੀ, ਇਹਦਾ ਰੇਟ ਹੈਗਾ 7,75,000 ਰੁਪਈਆ।
ਓਕੇ, ਦੇਣੀ ਹੈ ਜਿਹੜੀ?
ਹਾਂ, ਦੇਣੀ। ਉਹਦਾ ਰੇਟ 8 ਲੱਖ ਸੀ, 25,000 ਘਟਾਤਾ।
ਓਕੇ, 25,000 ਡਿਸਕਾਊਂਟ ਹੈ ਬਈ।
ਫੈਸਟੀਵਲ ਦੇ ਉੱਤੇ ਕੰਪਨੀ ਨੇ ਸਾਰੀਆਂ ਗੱਡੀਆਂ ਤੇ ਮੈਕਸਿਮਮ 75,000 ਤੱਕ ਡਿਸਕਾਊਂਟ ਦਿੱਤੇ ਨੇ, 25,000 ਤੋਂ ਲੈ ਕੇ 75,000 ਤੱਕ ਕੈਸ਼।
ਓਕੇ ਜੀ, ਉਹ ਹੈਗੀ ਆ 75,000 ਦੇ ਡਿਸਕਾਊਂਟ ਵਾਲੀ।
ਹਾਂਜੀ, ਹੈਗਾ ਜੀ 75,000 ਵੀ ਗੱਡੀ ਕੋਲ।
ਲਈ 75,000 ਦੇ ਡਿਸਕਾਊਂਟ ਵਾਲੀ ਕਾਰ ਵੀ ਦਵਾਂਗੇ। ਹੁਣ ਐਂਡ ਤੱਕ ਬਣੇ ਰਹੋ ਬਈ, ਸਾਰੀਆਂ ਕਾਰਾਂ ਤੁਹਾਨੂੰ ਦਿਖਾਊਂਗਾ ਤੇ ਕਾਰਾਂ ਹੋਣਗੀਆਂ ਪੂਰੀਆਂ ਸਰਟੀਫਾਈਡ। ਅੱਛਾ, ਗਾਰੰਟੀ ਵਾਰੰਟੀ ਕੀ ਰਹੂ ਆਪਣੀ?
ਭਾਜੀ, ਆਪਣੇ ਕੋਲ ਜਿਹੜੀ ਵੀ ਗੱਡੀ ਲਓਗੇ, ਉਹਦੇ 'ਚ ਉਹਦੀ ਏਜ, ਗੱਡੀ ਦੇ ਸਾਲ, ਗੱਡੀ ਦੇ ਕਿਲੋਮੀਟਰ ਦੇ ਹਿਸਾਬ ਦੇ ਨਾਲ ਵਾਰੰਟੀ ਹੈਗੀ ਹੈ।
ਹਾਂਜੀ,
ਜਿਹੜੀ ਗੱਡੀ ਦੀ ਵਾਰੰਟੀ, ਕਈ ਗੱਡੀਆਂ ਦੀ 2 ਸਾਲ ਦੀ ਵਾਰੰਟੀ ਹੈ, ਕਈਆਂ ਦੀ 1 ਸਾਲ ਦੀ ਵਾਰੰਟੀ ਹੈ, ਕਈਆਂ ਦੀ 6 ਮਹੀਨੇ ਦੀ ਵਾਰੰਟੀ ਹੈ।
ਓਕੇ,
ਵਾਰੰਟੀ ਦਾ ਮੀਨ ਸਾਰਾ ਕੁਝ ਕਵਰਡ ਹੈ।
ਓਕੇ ਜੀ,
ਇੰਜਨ ਦੇ ਸਾਰੇ ਪਾਰਟ, ਗੀਅਰ ਬਾਕਸ ਦੇ ਸਾਰੇ ਪਾਰਟ, ਫਰੰਟ ਵੀਲ ਡਰਾਈਵ ਦੇ, ਰੀਅਰ ਐਕਸਲ ਦੇ, ਸ਼ਾਫਟ ਦੇ, ਸਸਪੈਂਸ਼ਨ, ਸਟੀਅਰਿੰਗ ਦੇ, ਇੰਜੈਕਟਰ ਦੇ, ਕਲੱਚ ਦੇ, ਇਲੈਕਟ੍ਰੋਨਿਕ ਦੇ ਸਾਰੇ ਪਾਰਟ, ਏਸੀ ਦੇ ਸਾਰੇ ਪਾਰਟ।
ਓਕੇ, ਠੀਕ ਹੈ। ਕਵਰ ਨੇ।
ਕੋਈ ਵੀ ਪਾਰਟ 2 ਸਾਲ 'ਚ ਖਰਾਬ ਹੋ ਜਾਂਦਾ, ਉਹ ਪਾਰਟ ਵੀ ਚੇਂਜ ਕਰਾਂਗੇ ਤੇ ਉਹਦੀ ਲੇਬਰ ਵੀ ਫ੍ਰੀ ਕਰਾਂਗੇ।
ਓਕੇ ਜੀ।
ਤੇ ਆਲ ਇੰਡੀਆ ਕਵਰਡ ਹੈ, ਐ ਨਹੀਂ ਕਿ ਜਲੰਧਰ ਲਿੱਤੀ ਜਲੰਧਰ ਹੀ ਕਵਰਡ ਹੈ।
ਠੀਕ ਹੈ।
ਤੁਸੀਂ ਮਹਿੰਦਰਾ ਫਸਟ ਚੋਇਸ ਦੇ ਟੋਲ ਫ੍ਰੀ ਨੰਬਰ ਤੇ ਕਾਲ ਕਰਨੀ ਹੈ ਤੇ ਦੱਸਣਾ ਮੈਂ ਇਸ ਲੋਕੇਸ਼ਨ ਤੇ ਬੈਠਾ ਵਾਂ, ਉਹ ਗੱਡੀ ਵੀ ਭੇਜਣਗੇ, ਗੱਡੀ ਟੋ ਕਰਕੇ ਵੀ ਲੈ ਜਾਣਗੇ ਤੇ ਠੀਕ ਕਰਕੇ ਬਿਨਾਂ ਪੈਸਿਆਂ ਤੋਂ ਤੁਹਾਨੂੰ ਘਰ ਫਿਰ ਫੜਾ ਕੇ ਜਾਣਗੇ।
ਹਾਂਜੀ। ਟੋਇੰਗ ਦਾ ਕੋਈ ਖਰਚਾ ਨਹੀਂ ਹੁੰਦਾ ਇਹਦੇ ਵਿੱਚ ਬਈ। ਤੇ ਅਗਲੀ ਕਾਰ ਆ ਗਈ ਆਪਣੇ ਲਵੇ ਇਹ ਸਵਿਫਟ ਡਿਜ਼ਾਇਰ, ਕਿਹੜਾ ਮਾਡਲ ਹੈ?
ਇਹ ਭਾਜੀ ਡਿਜ਼ਾਇਰ ਹੈਗੀ ਹੈ 2014 ਮਾਡਲ, ਫਸਟ ਓਨਰ ਹੈ ਭਾਜੀ।
ਹਾਂਜੀ ਹਾਂ। ਹਾਂ ਹਾਂ।
ਜਿਸ ਤਰ੍ਹਾਂ ਆਪਾਂ ਕਿਹਾ ਕਿ ਆਪਣੀ ਹਰੇਕ ਗੱਡੀਆਂ ਸਰਟੀਫਾਈਡ ਨੇ, ਹਰੇਕ ਗੱਡੀਆਂ ਦੇ ਮੀਟਰ ਦੀ 100% ਗਾਰੰਟੀ ਹੈ।
ਹਾਂਜੀ ਹਾਂ।
ਜਿਹੜੀ 1,26,000 ਚੱਲੀ, 1,26,000 ਹੀ ਚੱਲੀ ਹੈ, ਪੈਸੇ ਘਟਾਤੇ ਨੇ।
ਹਾਂ ਹਾਂ।
ਜਿੱਦਾਂ 1 ਲੱਖ ਤੋਂ ਘੱਟ ਗੱਡੀ ਚੱਲੀ ਦਾ 4.5 ਰੇਟ ਹੈ, ਆਪਾਂ 1,27,000 ਦਾ ਫਸਟ ਓਨਰ ਸਾਰੀ ਓਰੀਜਨਲ ਕਾਰ ਆਪਾਂ ਦੇ ਦਾਂਗੇ ਤੁਹਾਨੂੰ 4 ਲੱਖ ਰੁਪਏ ਦੀ।
ਹਾਂਜੀ। 4 ਲੱਖ ਰੁਪਏ ਦੀ। ਲੈ ਵੀ ਇਹਨੂੰ ਆਪਾਂ ਵੀ ਇੱਕ ਕਾਰ ਨਹੀਂ ਮੰਨ ਸਕਦੇ, ਕਾਰ ਦੀ ਦੁਨੀਆ ਦੀ ਮਹਾਰਾਣੀ ਆ ਇਹ ਬਈ। ਇੰਡੀਆ ਦੇ ਵਿੱਚ ਇਸ ਕਦਰ ਚੱਲੀ ਹੋਈ ਹੈ ਸਵਿਫਟ ਡਿਜ਼ਾਇਰ ਬਈ ਵੀ ਬਾ ਕਮਾਲ, ਪੂਰੀ ਜ਼ਿਆਦਾ ਤੋਂ ਜ਼ਿਆਦਾ ਕਾਰ ਵਿਕਦੀ ਹੈ। ਅਗਲੀ ਆ ਗਈ ਬਰੀਓ, ਇਹ ਕਿਹੜਾ ਮਾਡਲ ਹੈ?
ਇਹ 2016 ਮਾਡਲ ਹੈ ਭਾਜੀ।
ਹਾਂਜੀ।
ਤੋ ਇਹ ਗੱਡੀ ਸੈਕਿੰਡ ਓਨਰ ਹੈ ਭਾਜੀ, ਚੱਲੀ ਹੈਗੀ ਹੈ 53,000 ਕਿਲੋਮੀਟਰ।
ਓਕੇ ਜੀ। ਹਾਂ ਹਾਂ।
ਤੇ ਬਾਕੀ ਲੋਕਾਂ ਦੇ ਮਨ 'ਚ ਡਾਊਟ ਨਾ ਹੋਵੇ ਕਿ ਗੱਡੀਆਂ ਦੀਆਂ ਪ੍ਰਾਈਜ਼ਾਂ ਵਧਾ ਕੇ ਘਟਾਇਆ।
ਹਾਂ ਹਾਂ।
ਤੁਸੀਂ ਆਨਲਾਈਨ ਪੋਰਟਲ ਕਿਤੇ ਤੇ ਵੀ ਚੱਲ ਜਾਓ, ਸਾਡੀ ਗੱਡੀ ਦਾ ਪਹਿਲਾ ਰੇਟ ਹੈਗਾ ਜੀ 3.5 ਲੱਖ ਰੁਪਈਆ। ਡੇਟ ਵੀ ਆਏਗੀ, ਟਾਈਮ ਵੀ ਆਏਗਾ ਕਦੋਂ ਪਾਇਆ ਸੀ। ਅੱਜ ਦੀ ਰੇਟ ਦੇ ਵਿੱਚ ਇਹ ਗੱਡੀ ਦਾ ਰੇਟ ਕਰ ਦਿੱਤਾ ਆਪਾਂ 3,20,000 ਰੁਪਈਆ।
3,20,000। ਲੈ ਵੀ ਆਹ ਚੱਲੇ ਦੇਖੋ ਬਾਈ ਹੋਰੀ ਗੱਡੀ ਲੈ ਕੇ ਬਾਈ, ਹਨਾ। ਚੰਗਾ ਜੀ ਬਾਈ, bye bye, tata Tata.
Bye bye, thank you ਜੀ, ਦੁਬਾਰਾ ਫਿਰ ਸੇਵਾ ਦਾ ਮੌਕਾ ਦਿਓ।
ਤੇ ਹਾਂਜੀ, ਤੇ ਅਗਲੀ ਇਹਦੀ ਗੱਲ ਕਰੀਏ ਵੀਰੇ ਹਨਾ, ਜਿੱਦਾਂ ਆਪਣੇ ਇਹ ਹੈ ਹਨਾ, ਇਹ ਕਾਰ ਐਂਡ ਬਾਈਕ ਦੇ ਐਪ ਦੇ ਉੱਪਰ ਵੀ ਹੈਗੀ ਕਾਰ?
ਹਾਂਜੀ, ਐਪ ਦੇ ਉੱਤੇ ਵੀ ਹੈਗੀ ਹੈ।
ਓਕੇ ਜੀ।
ਜਿੱਦਾਂ ਅਗਰ ਤੁਸੀਂ ਦਿਖਾਣਾ ਚਾਹੁੰਦੇ ਹੋ ਆਪਣੇ ਕਸਟਮਰ ਨੂੰ, ਕੋਈ ਵੀ ਕਸਟਮਰ ਆਂਦਾ ਆਪਣੇ ਕੋਲ,
ਹਾਂਜੀ ਹਾਂ। ਹਾਂਜੀ ਹਾਂ।
ਇਹ ਸਕੈਨਰ ਹੈਗਾ ਭਾਜੀ,
ਆਹ ਦੇਖੋ ਸਕੈਨਰ, ਸਕੈਨ ਕਰੋ।
ਇਹ ਗੱਡੀ ਦੀ ਡਿਟੇਲ ਆ ਗਈ।
ਹਾਂਜੀ ਹਾਂ।
ਇੱਥੇ ਰੇਟ ਕੀ ਆ ਰਿਹਾ, ਇੱਥੇ ਕੀ ਰੇਟ ਆ ਰਿਹਾ, ਇੱਥੇ 3,20,000 ਆ ਰਿਹਾ।
3.5 ਲੱਖ ਰੁਪਇਆ। 3.5 ਲੱਖ ਰੁਪਇਆ ਉੱਪਰ ਓਲਡ ਪ੍ਰਾਈਸ। ਹਾਂ
ਠੀਕ ਹੈ ਜੀ। ਇਹ ਸਾਰੀ ਗੱਡੀ ਦੀ ਤੁਹਾਡੀ ਰਿਪੋਰਟ ਵੀ ਆ ਗਈ, ਪ੍ਰਾਈਸ ਵੀ ਆ ਗਈ, ਕਿਲੋਮੀਟਰ ਵੀ ਆ ਗਿਆ, ਸਾਰਾ ਕੁਝ ਆ ਗਿਆ।
ਹਾਂ। ਇਹ ਮਤਲਬ 3.5 ਓਲਡ ਪ੍ਰਾਈਸ ਹੈ ਤੇ ਹੁਣ 3.20 ਹੈ।
ਹਾਂ, ਅੱਜ ਦੀ 30,000 ਰੁਪਇਆ ਡਿਸਕਾਊਂਟ ਕਰ ਦਿੱਤਾ।
30,000 ਦਾ ਡਿਸਕਾਊਂਟ ਬਈ ਕਾਰ ਦੇ ਉੱਤੇ ਬਈ ਹਨਾ।
ਇਹਨੂੰ GST deduction ਕਹਿ ਲਓ, ਇਹਨੂੰ ਦਿਵਾਲੀ ਦਾ ਤੋਹਫਾ ਕਹਿ ਲਓ, ਪਟਾਕੇ ਕਹਿ ਲਓ।
ਹਾਂ, ਦਿਵਾਲੀ ਦੇ ਪਟਾਕੇ ਕਹਿ ਲਓ। ਆ ਆ ਗਈ।
ਇਹ ਭਾਜੀ ਗੱਡੀ ਕੱਲ ਹੀ ਕੱਟੀ ਆਪਾਂ।
ਹਾਂਜੀ ਹਾਂ।
ਇਹ ਗੱਡੀ ਹੈਗੀ ਏ ਮਾਈਕਰਾ 2013 ਮਾਡਲ।
ਹਾਂਜੀ।
ਗੱਡੀ ਦਾ ਓਲਡ ਪ੍ਰਾਈਸ 2 ਲੱਖ ਸੀ। ਇਹ ਗੱਡੀ ਆਪਾਂ ਦੇ ਦਾਂਗੇ ਤੁਹਾਨੂੰ 1,75,000 ਰੁਪਏ ਦੀ, ਪੈਟਰੋਲ 13।
1,75,000 ਦੀ। ਲਓ ਜੀ ਬਾਈ, ਇਹਦੇ ਤੇ 25,000 ਰੁਪਇਆ ਹੋ ਗਿਆ।
30 25,000 ਹੋ ਗਿਆ।
ਤੇ 25,000 ਦੇ ਪਟਾਕੇ ਇਹਦੇ ਤੇ। ਲੈ ਵੀ ਅਗਲੀ ਆ ਗਈ ਸਕਾਰਪੀਓ ਕਾਰ ਬਈ, ਪੰਜਾਬੀਆਂ ਦੀ ਪਹਿਲੀ ਪਸੰਦ ਕਾਰ ਹੈਗੀ ਸਕਾਰਪੀਓ। ਇਹ ਕਾਰ ਤੁਸੀਂ ਲਿਜਾ ਸਕਦੇ। ਇਸ ਦਾ ਵੇਰੀਐਂਟ ਕਿਹੜਾ ਵੀਰੇ ਆਪਣਾ?
ਇਹ ਵੇਰੀਐਂਟ ਹੈਗਾ ਭਾਜੀ S9, ਠੀਕ ਹੈ ਜੀ।
ਹਾਂਜੀ।
ਫਸਟ ਓਨਰ ਕਾਰ ਹੈ, ਜੈਨੂਅਨ ਸਰਵਿਸ ਰਿਕਾਰਡ ਨਾਲ 75,000 ਚੱਲੀ ਹੋਈ ਹੈ।
ਠੀਕ ਹੈ ਜੀ।
ਗੱਡੀ ਦਾ ਪਹਿਲਾ ਪ੍ਰਾਈਸ ਹੈਗਾ ਸੀ 14,90,000।
ਹਾਂਜੀ।
ਹੁਣ ਗੱਡੀ ਕਰ ਦਿੱਤੀ ਹੈ ਭਾਜੀ ਇਹ 14.5 ਲੱਖ ਰੁਪਏ ਦੀ।
ਓਕੇ, 40,000 ਰੁਪਏ ਦਾ ਡਿਸਕਾਊਂਟ। ਲਓ ਜੀ, 40,000 ਰੁਪਏ ਦਾ ਡਿਸਕਾਊਂਟ।
ਤੇ 2 ਸਾਲ ਦੀ ਵਾਰੰਟੀ ਵੀ ਨਾਲ ਫ੍ਰੀ ਹੈ।
ਆਹ ਕਾਰ ਦੇ ਨਾਲ 2 ਸਾਲ ਦੀ ਵਾਰੰਟੀ ਮਿਲਣੀ ਆ ਵਿਦ RSA।
RSA we free ਹੈ ਭਾਜੀ।
RSA ਬਿਲਕੁਲ ਫ੍ਰੀ ਆ ਨਾਲ ਦੇ ਨਾਲ ਵੀ, ਹਨਾ। ਤੇ ਅਗਲੀ ਆ ਗਈ ਆਪਣੇ ਲਈ ਆਹ ਵਾਲੀ, ਇਹ ਕਿਹੜੀ ਹੈ? S11 ਵੀਰੇ, ਹਨਾ?
ਇਹ S11 ਹੈ ਜੀ।
ਹਾਂਜੀ।
ਇਹ ਫਸਟ ਓਨਰ ਹੈ। ਇਹ ਚੱਲੀ ਹੈਗੀ ਏ ਭਾਜੀ ਤਕਰੀਬਨ 45,000 ਕਿਲੋਮੀਟਰ।
ਹੂੰ ਹੂੰ ਹਾਂਜੀ।
ਤੇ ਇਹਦੇ ਤੇ 50,000 ਰੁਪਏ ਡਿਸਕਾਊਂਟ ਹੈ।
50,000 ਰੁਪਏ ਦਾ।
ਪਹਿਲਾਂ ਇਹ ਗੱਡੀ ਹੈਗੀ ਸੀ 15,99,000 ਦੀ।
ਹਾਂਜੀ।
ਹੁਣ ਹੋ ਗਈ ਹੈ ਜੀ 14,49,000 ਦੀ।
14 ਲੱਖ 49
ਨਹੀਂ, ਸੌਰੀ, 15,49,000 ਦੀ।
15,49,000 ਰੁਪਏ ਦੇ ਵਿੱਚ। ਲੈ ਵੀ ਕਾਰ ਵੀ ਇਦਾਂ ਦੀ ਕਾਰ ਆ ਬਈ ਵੀ ਲਿਜਾ ਕੇ ਤੁਸੀਂ 1 ਰੁਪਈਆ ਨਹੀਂ ਲਾਉਣਾ, ਸਿਰਫ ਨਾਮ ਕਰਾਓ ਤੇ ਚਲਾਓ। ਤੇ ਬ੍ਰਾਂਡ ਨਿਊ, ਅਸਲ ਲੋਕਲ ਨੰਬਰ ਦੇ ਕਾਰਾਂ ਸਾਰੀਆਂ ਆਪਣੇ।
ਟਾਇਰ ਵੀ ਬ੍ਰਾਂਡ ਨਿਊ ਨੇ ਸਾਰਿਆਂ ਦੇ। ਹਾਂ, ਲੋਕਲ ਨੰਬਰ ਹੈ।
ਠੀਕ ਹੈ ਜੀ। ਕਈ ਕਹਿੰਦੇ ਨੇ ਬਈ ਨਾ ਵੀ ਆ ਮੂਹਰੇ ਪਲੇਟਾਂ ਲਾਈਆਂ, ਇਹ ਲਾਈਆਂ, ਕੁਛ ਲਾਈਆਂ ਪਈਆਂ ਨਾ, ਤੇ ਇੱਕ ਜਸਟ ਬ੍ਰਾਂਡਿੰਗ ਕਰਕੇ ਆ ਵੀ, ਹਨਾ?
ਹਾਂਜੀ, ਬਿਲਕੁਲ।
ਕੰਪਨੀ ਦੀ ਬ੍ਰਾਂਡਿੰਗ ਆ ਬਾਈ, ਸਾਰਾ ਕੁਛ। ਨੰਬਰ ਚਾਹੀਦਾ ਤੁਸੀਂ ਬਾਈ ਹੋਰਾਂ ਨੂੰ ਕਾਲ ਕਰ ਲਓ, ਨੰਬਰ ਵੀ ਸਾਰਾ ਕੁਝ ਮਿਲ ਜਾਣਾ। ਤੇ ਆ ਆ ਗਈ ਵੀਰੇ, ਕਿਹੜਾ ਮਾਡਲ ਆ? ਮੋਰਿਸ।
ਇਹ ਉਹੀ ਜਿਹੜੀ ਤੁਸੀਂ ਸਟਾਰਟਿੰਗ 'ਚ ਗਿਆ ਸੀ, 75,000 ਡਿਸਕਾਊਂਟ ਵਾਲੀ ਆ ਗਈ।
ਅੱਛਾ, 75,000 ਦਾ ਡਿਸਕਾਊਂਟ ਹੈ ਇਹਦੇ ਤੇ। ਲਓ ਜੀ ਬਾਈ, ਆਪਾਂ ਇੱਕ ਗੱਲ ਕਰ ਲਈਏ ਵੀ ਅਲਟੋ ਫ੍ਰੀ ਕਰਤੀ ਨਾਲ, ਛੋਟੀ ਅਲਟੋ ਫ੍ਰੀ ਹੋ ਗਈ ਬਾਈ, ਹਨਾ?
ਅਲਟੋ ਫ੍ਰੀ ਹੈ, ਛੋਟੀ ਅਲਟੋ ਫ੍ਰੀ ਹੋ ਗਈ।
75,000 ਦਾ ਡਿਸਕਾਊਂਟ ਹੈ ਕਾਰ ਦੇ ਉੱਤੇ ਬਾਈ। ਤੇ ਆਟੋਮੈਟਿਕ।
ਇਹ ਗੱਡੀ ਭਾਜੀ ਸਿਰਫ 20,000 ਕਿਲੋਮੀਟਰ ਚੱਲੀ ਹੈ।
ਠੀਕ ਹੈ।
ਫਸਟ ਓਨਰ ਕਾਰ ਹੈ। ਇਸ ਗੱਡੀ ਦਾ ਬੰਪਰ ਵੀ ਨਹੀਂ ਪੇਂਟ ਹੈਗਾ।
ਓਕੇ।
ਇਹ ਡਾਕਟਰ ਡਰਿਵਨ ਕਾਰ ਹੈ।
ਹਾਂਜੀ
ਆਰਸੀ ਤੇ ਵੀ ਹਸਪੀਟਲ ਦਾ ਹੀ ਨਾਮ ਹੈ।
ਹਾਂਜੀ ਹਾਂ।
ਗੱਡੀ ਬਹੁਤ ਵਧੀਆ ਵੇ।
ਓਕੇ ਜੀ।
ਫਸਟ ਓਨਰ ਕਾਰ ਹੈ, ਟੌਪ ਮਾਡਲ ਹੈ, ਸ਼ਾਰਪ ਆਟੋਮੈਟਿਕ।
ਹਾਂ ਹਾਂ। ਠੀਕ ਹੈ ਜੀ।
ਫੀਚਰ ਤੁਹਾਨੂੰ ਪਤਾ ਹੀ ਇਸ ਗੱਡੀ 'ਚ ਇੰਨੇ ਕੁ ਜ਼ਿਆਦਾ ਹੈਗੇ ਨੇ, ਜੇ ਅਸੀਂ ਐਕਸਪਲੇਨ ਕਰਨ ਲੱਗ ਪਈਏ ਨਾ, 20 ਮਿੰਟ ਦੀ ਆਪਣੀ ਵੀਡੀਓ ਇੱਥੇ ਹੀ ਬਣ ਜਾਣੀ ਹੈ।
ਹਾਂਜੀ ਹਾਂ। ਠੀਕ ਹੈ, ਰਾਤ ਲੱਗ। ਹਾਂਜੀ ਹਾਂ। ਤੇ ਇਹਦਾ ਪ੍ਰਾਈਸ ਕਿੰਨਾ ਰੱਖਿਆ ਆਪਣਾ?
ਭਾਜੀ, ਇਹਦਾ ਪ੍ਰਾਈਸ ਪਹਿਲਾਂ ਆਪਾਂ ਰੱਖਿਆ ਹੋਇਆ ਸੀ 13,50,000।
ਹਾਂਜੀ।
GST impact ਤੇ ਦਿਵਾਲੀ ਕਰਕੇ ਹੁਣ ਕਰ ਦਿੱਤੀ 12,75,000 ਦੀ ਭਾਜੀ।
12,75,000 ਰੁਪਈਆ ਦੀ। ਅੱਛਾ, ਇਹ ਮਾਈਲੇਜ ਕਿੰਨੀ ਦੀ ਦੇ ਦਿੰਦੀਆਂ ਨੇ ਵੀਰੇ ਇਹ?
ਭਾਜੀ, ਇਹ ਜਿਹੜੀ MG ਦੀ ਗੱਡੀ ਹੈ, ਇਹ 10-12 ਦੀ ਐਵਰੇਜ ਦੇ ਦਿੰਦੀ ਭਾਜੀ।
10-12 ਦੀ। ਠੀਕ ਹੈ ਜੀ ਬਾਈ। ਲਓ ਜੀ ਬਾਈ, ਨਵੀਂ ਕਾਰ ਆ, ਚੱਲੀ ਕੁਛ ਨਹੀਂ, ਬਹੁਤ ਥੋੜੀ ਕਾਰ ਚੱਲੀ ਹੋਈ ਆ। ਫਰੰਟ ਦੇ ਉੱਤੇ ਵੀ ਕੈਮਰਾ, 360 ਡਿਗਰੀ ਵਿਊ ਕੈਮਰਾ ਹੈਗਾ। ਇੰਟਰਨੈਟ ਇਨਸਾਈਡ ਹੁੰਦਾ ਹੀ ਹੁੰਦਾ ਇਹ ਤਾਂ ਨਹੀਂ?
ਹਾਂਜੀ, ਇੰਟਰਨੈਟ ਇਨਸਾਈਡ ਹੈਗਾ।
ਹਾਂਜੀ ਹਾਂ। ਤੇ ਇਹ ਕਾਰ ਵੀ ਤੁਸੀਂ ਲਿਆ ਸਕਦਾ, ਟੌਪ ਵਾਲਾ ਮਾਡਲ ਆ, ਸਨਰੂਫ ਵਗੈਰਾ ਸਾਰਾ ਕੁਝ ਆ ਬਈ, ਕਮੀ ਕੋਈ ਨਹੀਂ, ਕਮੀ ਇੱਕ ਹੈ, ਉਹ ਬਸ ਤੁਹਾਡੀ। ਤੇ ਆ ਆ ਗਈ ਅਗਲੀ ਆਪਣੀ XUV 500। ਇਹ ਕਿਹੜਾ ਮਾਡਲ ਹੈ ਆਪਣੇ ਲਈ?
ਇਹ ਭਾਜੀ 2018 ਮਾਡਲ ਹੈ।
ਹਾਂਜੀ।
ਇਹ W7 ਹੈ ਭਾਜੀ।
ਹੂੰ ਹੂੰ ਹੂੰ
ਇਹ ਵੀ ਸਰਵਿਸ ਰਿਕਾਰਡ ਦੇ ਨਾਲ ਚੱਲੀ ਹੋਈ ਹੈ ਭਾਜੀ, ਤਕਰੀਬਨ ਤਕਰੀਬਨ 94,000 ਕਿਲੋਮੀਟਰ। ਇਸ ਗੱਡੀ ਦਾ ਵੀ ਪਹਿਲਾ ਪ੍ਰਾਈਸ 8,80,000 ਸੀ, ਹੁਣ ਇਹ ਗੱਡੀ ਕਰ ਦਿੱਤੀ ਹੈ 8.5 ਲੱਖ ਰੁਪਏ ਦੀ।
8.5 ਲੱਖ ਰੁਪਈਆਂ ਦੇ ਵਿੱਚ। ਲਓ ਜੀ, 8.5 ਲੱਖ ਦੀ 1 ਸਾਲ ਦੀ ਗਾਰੰਟੀ ਨਾਲ ਵਾਰੰਟੀ ਮਿਲਦੀ ਹੈ।
ਕੀਲੈਸ ਐਂਟਰੀ ਹੈ, ਪੁਸ਼ ਬਟਨ ਸਟਾਰਟ ਹੈ, ਸੀਟ ਕਵਰ ਨਵੇਂ ਪਏ ਨੇ, ਅੰਦਰੋਂ ਭਾਵੇਂ ਗੱਡੀ ਦਿਖਾ ਦਿਓ, ਨਵੀਂ ਸ਼ੇਪ ਦੇ ਵਿੱਚ ਆਈ ਜਿਹੜੀ 2018 ਚ ਆਉਂਦੀ ਸੀ।
ਹਾਂਜੀ, ਠੀਕ ਹੈ। ਹਾਂਜੀ ਹਾਂ, ਲਓ ਜੀ ਬਾਈ, ਤੇ ਕਾਰ ਹੈਗੀ ਆ ਪੂਰੀ ਨਵੀਂ ਬਈ। ਇਹ ਕਾਰ ਤੁਸੀਂ ਲਿਜਾ ਸਕਦੇ ਹੋ, ਕੰਡੀਸ਼ਨ ਵਾਈਜ਼ A1। ਤੇ ਤੁਹਾਨੂੰ ਅੰਦਰੋਂ ਦਿਖਾ ਦਾਂ, PB09 number ਦੀ ਕਾਰ ਜਿਹੜੀ ਤੁਹਾਨੂੰ ਇਹ ਮਿਲ ਰਹੀ ਹੈਗੀ ਲਾਲੀ ਵਹੀਕਲ ਦੇ ਉੱਤੋਂ, ਮਹਿੰਦਰਾ ਫਸਟ ਚੁਆਇਸ ਦੇ ਉੱਤੋਂ ਬਈ। ਬਾਈ ਲਾਲੀ ਲਵੇ ਬਹੁਤ ਸੋਹਣੀਆਂ ਸੋਹਣੀਆਂ ਕਾਰਾਂ ਹੁੰਦੀਆਂ ਨੇ ਬਈ, ਉਹ ਵੀ ਬਈ ਆ ਕੇ ਜਾਂਦੇ ਨੇ ਨਾ, ਤੁਹਾਨੂੰ ਪਤਾ ਲੱਗ ਜੂਗਾ ਵੀ ਉਰੇ ਕਾਰਾਂ ਹੁੰਦੀਆਂ ਕਿੱਦਾਂ ਦੀਆਂ ਨੇ। ਜਿੱਦਾਂ ਲਾਈਕ ਸ਼ੋਰੂਮ ਦੇ ਵਿੱਚ ਕਾਰਾਂ ਹੁੰਦੀਆਂ ਨਾ, ਉਦਾਂ ਦੀ ਕੰਡੀਸ਼ਨ ਆ। ਚੈੱਕ ਕਰ ਲਓ ਕੰਡੀਸ਼ਨ ਬਈ, ਹਨਾ। ਤੇ
ਇਹ ਭਾਜੀ ਫੋਰ ਐਵਰ ਮਹਿੰਦਰਾ 2005-6 ਤੋਂ ਸ਼ੁਰੂ ਹੋਈ ਸੀ, ਅੱਜ ਤੱਕ ਵਿਕ ਰਹੀ ਹੈ ਬਲੈਰੋ।
ਸਹੀ ਗੱਲ ਹੈ ਜੀ। ਕਿਹੜਾ ਮਾਡਲ ਹੈ? ਹੁਣ ਨਵੀਂ ਵੀ ਆਈ ਆ, ਨਵੀਂ ਬਲੈਕ ਕਲਰ ਦੇ ਵਿੱਚ।
ਨਵੀਂ ਫਿਰ ਇੱਕ ਹੋਰ ਲਾਂਚ ਕਰਦੀ, ਬਲੈਕ ਕਲਰ ਚ ਕੱਢ ਦਿੱਤੀ ਹੈ।
ਉਹਦੀ ਹਾਈਪ ਦੇਖੋ ਕਿੰਨੀ ਬਣਨੀ ਉਹਨੂੰ, ਜਦੋਂ ਕਰਾਈ ਲੋਕਾਂ ਨੇ ਮੋਡੀਫਾਈ, ਕਹਿਣਗੇ ਵੀ ਇਹਦੇ ਵਰਗੀ ਰੀਸ ਹੈ।
ਹਾਂ, ਇਹ ਵੀ ਮੋਡੀਫਾਈਡ ਹੋਈ ਪਈ ਭਾਜੀ, ਜਿਹੜੇ ਥਾਰ ਦੇ ਅਲੋਏ ਨੇ ਇਹਨੂੰ ਪਏ ਹੋਏ ਨੇ, ਟਾਇਰ ਵੱਡੇ ਪਏ ਹੋਏ ਨੇ, ਬੈਕ ਕੈਮਰਾ ਲੱਗਾ ਹੋਇਆ, ਨਵੀਂ ਸੀਟ ਕਰਦੇ ਪਈ ਹੋਈ ਹੈ, ਹੈਗਾ ਵੀ ਨਵੇਂ ਇੰਜਨ ਵਾਲੀ ਹੈ, 18 ਮਾਡਲ।
ਹਾਂਜੀ ਹਾਂ, ਹਾਂਜੀ ਹਾਂ, ਹਾਂ ਹਾਂ, ਲਿਸ਼ ਲਿਸ਼ ਕਰਦੀ ਹੈ। ਹਾਂ ਹਾਂ, ਹਾਂਜੀ। ਪੈਸੇ ਇਹਦੇ?
ਪੈਸੇ ਬਹੁਤ ਥੋੜੇ ਜਿਹੇ ਨੇ ਭਾਜੀ, 725 ਪਹਿਲਾਂ ਮੰਗਦੇ ਸੀ, 690 ਕਰ ਦਿੱਤਾ, 35,000 ਰੁਪਈਆ ਡਿਸਕਾਊਂਟ ਇਹਦੇ ਤੇ ਵੀ।
ਹਾਂਜੀ ਹਾਂ, 35,000 ਦਾ। ਲਓ ਜੀ, 35,000 ਰੁਪਏ ਦਾ ਡਿਸਕਾਊਂਟ ਆ ਕਾਰ ਦੇ ਉੱਤੇ, ਬਲੈਰੋ ਦੇ ਉੱਤੇ ਬਈ। ਜੇ ਕਿਸੇ ਨੇ ਲੈ ਜਾਣੀ ਆ ਇਹ ਕਾਰ ਲਿਆ। ਅੱਛਾ, ਡਾਊਨ ਪੇਮੈਂਟ ਕਿੰਨੀ ਦੇ ਦੀ ਇਹਦੇ ਤੇ ਆਪਾਂ?
ਇਹਦੇ ਡਾਊਨ ਪੇਮੈਂਟ 50,000 ਰੁਪਏ ਦੇ ਦਿਓ, ਬਾਕੀ ਲੋਨ ਕਰਾ ਦਾਂਗੇ।
50,000 ਰੁਪਿਆ। ਲਓ ਜੀ ਬਈ, 35,000 ਦਾ ਡਿਸਕਾਊਂਟ ਕਰਤਾ, 50,000 ਡਾਊਨ ਪੇਮੈਂਟ ਦੇ ਕੇ ਕਾਰ ਲੈ ਜਾਓ ਬਈ। ਤੇ ਕਾਰ ਹੈਗੀ ਆ ਪੂਰੀ ਵਧੀਆ, ਲੋਕਲ ਨੰਬਰ ਦੀ ਕਾਰ ਹੈ, PB08 ਦੀ ਬਈ। ਤੇ ਆ ਜਾਓ, ਜੇ ਕਿਸੇ ਨੇ ਆਡੀ ਦਾ ਸੁਪਨਾ ਪੂਰਾ ਕਰਨਾ ਬਈ, ਹਨਾ।
ਇਹ ਆਡੀ ਹੈ ਭਾਜੀ Q5, 2014 model ਹੈ, ਜੈਨੂਅਨ ਸਰਵਿਸ ਰਿਕਾਰਡ ਨਾਲ ਚੱਲੀ ਹੋਈ ਭਾਜੀ, ਠੀਕ ਹੈ।
ਹਾਂਜੀ, 5।
ਇਹ ਗੱਡੀ ਦੇ ਵਿੱਚ ਆਪਾਂ ਕਸਟਮਰ ਨੂੰ ਦੱਸ ਦਈਏ, ਇਹ ਦਿੱਲੀ ਨੰਬਰ ਕਾਰ ਹੈ, ਠੀਕ ਹੈ, ਬਟ ਇਹਦੇ 'ਚ ਅਸੀਂ ਪੰਜਾਬ ਦਾ ਨੰਬਰ ਲਗਵਾ ਕੇ ਦਾਂਗੇ, ਉਹ ਲਗਵਾਉਣ ਦੇ ਪੈਸੇ ਵੀ ਵਿੱਚ ਹੀ ਨੇ, ਇਨਕਲੂਡ ਹੈ, ਠੀਕ ਹੈ।
ਓਕੇ ਜੀ। ਹਾਂਜੀ, ਵਿੱਚ ਹੀ ਨੇ, ਇਨਕਲੂਡ ਹੈ। ਹਾਂਜੀ ਹਾਂ,
ਇਹ ਗੱਡੀ ਪਹਿਲਾਂ ਆਪਾਂ 10.5 ਲੱਖ ਦੀ ਕਹਿ ਰਹੇ ਸੀ, ਹੁਣ ਆਪਾਂ ਗੱਡੀ ਤੁਹਾਨੂੰ ਇਹ 10 ਲੱਖ ਰੁਪਏ ਦੀ ਦੇ ਦਾਂਗੇ।
ਹਾਂਜੀ ਹਾਂ, 10 ਲੱਖ ਰੁਪਏ ਦੀ ਕਾਰ ਮਿਲ ਜਾਣੀ ਹੈ। ਲਓ ਜੀ ਬਾਈ, ਆਡੀ Q5 10 lakh ਰੁਪਏ ਦੀ ਕਾਰ ਮਿਲ ਜਾਣੀ ਹੈ ਤੁਹਾਨੂੰ।
ਸਾਰੀ ਸਰਵਿਸ ਰਿਕਾਰਡ ਨਾਲ ਚੱਲੀ ਹੋਈ ਹੈ, ਈਵਨ ਇਹਦੀ ਮੇਜਰ ਸਰਵਿਸ ਆਡੀ ਤੋਂ ਹੋਈ ਹੈ, ਸਾਰੀਆਂ ਸਰਵਿਸਾਂ ਆਡੀ ਤੋਂ ਨੇ।
ਹਾਂਜੀ ਹਾਂ, ਠੀਕ ਹੈ ਜੀ। ਲਓ ਜੀ ਬਾਈ, ਦੇਖ ਲਓ ਬਾਈ, ਅੰਦਰੋਂ ਕਾਰ ਚੈੱਕ ਕਰ ਲਓ, ਅੰਦਰੋਂ ਕਾਰ ਦੀ ਕੰਡੀਸ਼ਨ ਵਧੀਆ ਪਈ ਆ ਤੇ ਬਹੁਤ ਸੋਹਣੀ ਕੰਡੀਸ਼ਨ ਦੀ ਕਾਰ ਪਈ ਆ, ਵਧੀਆ ਕਾਰ ਆ। ਤੇ ਲੈ ਜਾਓ ਬਾਈ ਜੇ ਕਿਸੇ ਨੇ ਕਾਰ ਲੈ ਜਾਣੀ ਆ। ਤੇ ਅਗਲੀ ਆ ਗਈ ਡਸਟਰ ਆਪਣੇ ਲਈ। ਆ ਲਓ, ਜੇ ਕਿਸੇ ਨੇ ਬਿਲਡ ਕੁਆਲਿਟੀ ਵੀ ਲੈਣੀ ਆ, ਮਾਈਲੇਜ ਵੀ ਲੈਣੀ ਆ, ਤਾਂ ਆਹ ਕਾਰ ਦੇ ਵਿੱਚ ਤੁਸੀਂ ਮੂਵ ਕਰ ਸਕਦੇ।
SUV ਵੀ ਲੈਣੀ ਹੈ, ਪੈਸੇ ਡਿਜ਼ਾਇਰ ਨਾਲ ਘੱਟ ਲੈਣੇ ਨੇ, ਤੇ ਫਿਰ ਡਸਟਰ ਲੈ ਜਾਓ ਸਾਡੇ ਕੋਲ।
SUV ਵੀ ਆ ਗਈ। ਹਾਂ ਹਾਂ, ਆ ਵਧੀਆ ਕਾਰ ਆ ਵੀਰੇ।
ਵਧੀਆ ਕਾਰ ਹੈ, ਟਾਇਰ ਚਾਰੋਂ ਬ੍ਰੈਂਡ ਨਿਊ ਪੈ ਗਏ ਨੇ ਭਾਜੀ, ਦਿਖਾ ਦਿਓ ਭਾਵੇਂ, ਸਾਰੇ ਬ੍ਰੈਂਡ ਨਿਊ ਨੇ, ਗੁੱਡੀਅਰ ਦੇ ਟਾਇਰ ਨੇ।
ਹਾਂਜੀ ਹਾਂ, ਸਹੀ ਗੱਲ ਹੈ ਜੀ। ਹਾਂਜੀ, ਗੁੱਡੀਅਰ ਦੇ ਟਾਇਰ ਨੇ ਨਾਲੇ।
ਬਾਕੀ ਸੋਹਣੀ ਕਾਰ ਏ, ਖੜੀ ਖੜਾਵਾ ਵਧੀਆ ਹੋਵੇ।
ਇਹ ਕਿਹੜੀ 110 ਹੈ ਜਾਂ 85 ਹੈ?
ਇਹ ਭਾਜੀ 85 BHP
85। ਲਓ ਜੀ, ਫਿਰ ਤਾਂ ਬਾਹਲਾ ਵਧੀਆ ਸੋਨੇ ਸੁਹਾਗਾ ਵੀ। ਐਵਰੇਜ ਅੰਤਾਂ ਦਿੰਦੀ 25 25 ਦੇ ਦਿੰਦੀ ਐਵਰੇਜ ਇਹ।
ਦੇ ਦੇ ਭਾਜੀ, ਦੇ
ਅੱਛਾ, ਮਾਡਲ 2000
2014 ਭਾਜੀ।
ਹਾਂਜੀ।
RXL optional ਮਾਡਲ ਹੈ ਭਾਜੀ, ਟੌਪ ਮਾਡਲ ਹੀ ਹੈ ਵੀ।
ਹਾਂਜੀ, ਓਕੇ ਜੀ।
ਤੇ ਗੱਡੀ ਪਹਿਲਾਂ ਅਸੀਂ ਇਸ ਗੱਡੀ ਦਾ ਪ੍ਰਾਈਸ 4 ਲੱਖ ਰੱਖਿਆ ਸੀ, ਹੁਣ ਗੱਡੀ ਅਸੀਂ ਦੇ ਦਾਂਗੇ ਤੁਹਾਨੂੰ 3.5 ਲੱਖ ਰੁਪਏ ਦੀ।
3.5 ਲੱਖ ਰੁਪਏ ਦੇ ਵਿੱਚ।
ਟੱਚ ਸਕਰੀਨ ਲੱਗੀ ਹੋਈ ਅੰਦਰ।
ਅੰਦਰੋਂ ਕਾਰ ਚੈੱਕ ਕਰ ਲਓ ਬਈ। ਅੰਦਰੋਂ ਕਾਰ ਦੀ ਕੰਡੀਸ਼ਨ ਵਧੀਆ ਪਈ ਆ, ਚਾਰੇ ਪਾਵਰ ਵਿੰਡੋਆਂ 'ਚ ਆਉਂਦੀਆਂ ਆਉਂਦੀਆਂ ਨੇ ਤੇ ਵਧੀਆ ਪਿਕਅਪ ਪੁਕਅਪ ਐਨ A1 ਹੁੰਦੀ ਹੈ ਕਾਰ ਦੀ। ਬਸ ਆ ਜਾਓ ਤੇ ਕਾਰ ਲੈ ਜਾਓ, ਉਹ ਵਾਲਾ ਸੀਨ ਆ ਬਈ। ਕਰੇਟਾ ਕਾਰ ਬਾਈ ਬਾ ਕਮਾਲ ਆ ਮਹਾ ਯਾਰ, ਕੰਡੀਸ਼ਨ ਵਾਈਜ਼ ਵੀ ਵਧੀਆ ਪਈ ਆ। ਤੇ ਬਾਈ ਜੇ ਕਿਸੇ ਨੇ ਲੈਣੀ ਆ ਵੀ ਪੈਟਰੋਲ ਦੀ ਤਾਂ ਆਹ ਕਾਰ ਲਿਜਾ ਸਕਦੇ ਹੋ PB08।
ਭਾਜੀ, Creta ਹੈ ਜਿਹੜੀ ਸਪੈਸ਼ਲ ਐਡੀਸ਼ਨ ਹੈ।
ਹਾਂਜੀ ਹਾਂ।
ਇਹਨੂੰ ਅਗਰ ਦੇਖ ਸਕਦੇ ਹੋ, ਸਾਰੀ ਬ੍ਰਾਂਡਿੰਗ ਐਡਵੈਂਚਰ ਦੀ ਹੋਈ ਹੈ।
ਹਾਂਜੀ ਹਾਂ।
ਵੀਰ, ਇੱਧਰ ਲਿਆ ਕੈਮਰਾ, ਦਿਖਾ।
ਲਓ ਜੀ ਬਾਈ।
ਐਡਵੈਂਚਰ ਦੀ ਬ੍ਰਾਂਡਿੰਗ ਹੈ।
ਹਾਂਜੀ ਹਾਂ।
ਅਗਰ ਤੁਸੀਂ SX ਦੇਖੀ ਹੋਏਗੀ ਤਾਂ ਉਹਦੇ ਚ ਬਲੈਕਿਸ਼ ਕਲਰ ਘੱਟ ਹੁੰਦਾ, ਇਹਨੂੰ ਥੋੜਾ ਬਲੈਕ ਲੁੱਕ ਦੇ ਕੇ ਬੜੀ ਸੋਹਣੀ ਲੁੱਕ ਬਣਾਈ ਹੈ।
ਹਾਂਜੀ ਹਾਂ।
ਅਗਰ ਬਲੈਕ, ਹਾਂਜੀ, ਨਹੀਂ ਨਹੀਂ ਨਹੀਂ, ਇਹ ਕੰਪਨੀ ਨੇ 23 ਦੇ ਵਿੱਚ ਕੁਝ ਗੱਡੀਆਂ ਕੱਢੀਆਂ ਸੀ, ਜਿਸ ਤਰ੍ਹਾਂ ਤੁਸੀਂ ਕਹਿ ਲਓ ਐਨੀਵਰਸਰੀ ਸਪੈਸ਼ਲ ਐਡੀਸ਼ਨ, ਇਹਨੂੰ ਐਡਵੈਂਚਰ ਦਾ ਹੈਗੀ, SX top model ਹੀ ਹੈ।
ਇਹ ਆਫਟਰ ਮਾਰਕੀਟ ਹੈ? ਓਕੇ। ਹਾਂ ਹਾਂ। ਹਾਂਜੀ ਹਾਂ। ਠੀਕ ਹੈ।
ਅਲੋਏ ਇਹਦੇ ਬਲੈਕ ਕਰਤੇ ਸੀ, ਗ੍ਰਿਲ ਥੋੜੀ ਬਲੈਕ ਕਰ ਦਿੱਤੀ ਸੀ, ਇਹ ਜਿਹੜੀ ਕਲਾਈਡਿੰਗਸ ਨੇ ਅਲੱਗ ਬਲੈਕ ਲੱਗੀਆਂ ਨੇ, ਥੋੜਾ ਜਿਹਾ ਡਿਫਰੈਂਟ ਨਾਰਮਲ ਨਾਲੋਂ ਹੈਗੀ ਹੈ।
ਹਾਂ ਹਾਂ। ਵਾਹ ਜੀ ਵਾਹ। ਪੁਸ਼ ਟੂ ਸਟਾਰਟ ਹੈ।
ਗੱਡੀ ਇਹਦੇ ਏਅਰ ਬੈਗ 6 ਹੀ ਹੈਗੇ ਨੇ।
ਤਾਂ ਚੱਲੀ ਕੁਛ ਨਹੀਂ ਵੀਰੇ?
ਬਸ 23,000 ਚੱਲੀ ਹੈ, ਕੋਈ ਪੀਸ ਵੀ ਪੇਂਟ ਨਹੀਂ ਹੈ। ਅਗਰ ਅੱਗੇ ਦੇਖੋਗੇ, ਅੱਗੇ ਕੈਮਰਾ, ਫਰੰਟ ਵਾਲਾ ਕੈਮਰਾ ਵੀ ਲਗਵਾਇਆ, ਜਿਹੜਾ ਡੈਸ਼ਬੋਰਡ ਕੈਮਰਾ ਅੱਜਕੱਲ ਚੱਲਦਾ, DVR ਲੱਗਾ ਹੋਇਆ ਵੇ।
ਠੀਕ ਹੈ। ਅੱਛਾ, DVR ਲੱਗਿਆ ਹੋਇਆ। ਓਕੇ ਜੀ। ਲੈ ਵੀ ਬਾਈ।
ਤੋ ਗੱਡੀ ਸਾਰੀ ਓਰੀਜਨਲ ਹੈ।
ਹਾਂ ਹਾਂ।
ਤੋ ਤੋਹਫਾ ਹੀ ਹੈ ਭਾਜੀ, ਜਿਹੜਾ ਆ ਗਿਆ ਪਹਿਲਾਂ ਲੈ ਗਿਆ, ਉਹਦੇ ਲਈ ਮੌਜਾਂ ਹੀ ਮੌਜਾਂ।
23 ਮਾਡਲ। ਲੈ ਵੀ ਜਿਹੜਾ ਆਜੂ ਉਹੀ ਛਾਜੂ ਬਈ। ਐਸੇ ਰੇਟ ਤੇ ਕਾਰ ਮਿਲ ਜਾਣੀ ਆ, ਕੰਡੀਸ਼ਨ ਵਾਈਜ਼ ਤਾਂ ਨਵੀਂ ਪਈ ਆ ਵੀ, ਨਵੀਂ ਕੰਪਨੀ ਤੋਂ ਕਢਾਈ ਹੁੰਦੀ ਜਿੱਦਾਂ।
ਬ੍ਰੈਂਡ ਨਿਊ ਕਾਰ ਹੈ ਭਾਜੀ।
ਪੈਸੇ ਕਿੰਨੇ ਕਾਰ ਦੇ?
25,000 ਕਿਲੋਮੀਟਰ ਚੱਲੀ ਹੈ ਸਿਰਫ।
ਹਾਂਜੀ।
ਪੁਰਾਣੀ ਪ੍ਰਾਈਸ ਇਹਦੀ 13,80,000 ਸੀ, ਹੁਣ ਇਹਦੇ ਤੇ 50,000 ਰੁਪਏ ਡਿਸਕਾਊਂਟ ਹੈ ਤੇ 13,30,000 ਰੁਪਏ ਦੇ ਦਾਂਗੇ।
50,000 ਦਾ ਡਿਸਕਾਊਂਟ ਆ। 13,30,000 ਚ ਵਿਦ ਵਾਰੰਟੀ ਵਗੈਰਾ ਮਿਲਣੀ ਮਿਲਣੀ ਆ ਨਾਲ ਬਈ।
ਹਾਂਜੀ, ਬਿਲਕੁਲ।
ਇਹ ਚੀਜ਼ ਤਾਂ ਤੁਸੀਂ ਬੇਚਿੰਤ ਹੋ ਕੇ ਆ ਜਾਓ, ਤੁਹਾਨੂੰ ਉਹ ਵਾਰੰਟੀ ਮਿਲਣੀ ਮਿਲਣੀ ਆ, ਚਾਹੇ ਸਾਲ ਦੀ ਮਿਲਦੀ ਚਾਹੇ 2 ਸਾਲ ਦੀ ਮਿਲਦੀ ਬਈ। RSA ਵਗੈਰਾ ਬਹੁਤ ਕੁਝ ਨਾਲ ਮਿਲਣਾ ਤੁਹਾਨੂੰ, ਫੁੱਲ ਪੈਕੇਜ ਦੇ ਨਾਲ ਕਾਰ ਮਿਲਣੀ ਆ। ਤੇ ਨਾਲ ਇਹ ਜਿਹੜਾ ਆਪਾਂ ਉੱਥੇ ਲਿਖ ਕੇ ਲਾਇਆ ਬਾਈ ਨੇ ਨਾ, ਟਰਾਂਸਫਰ ਵਗੈਰਾ ਸਾਰਾ ਕੁਝ ਮਿਲਣਾ ਤੁਹਾਨੂੰ, ਵਾਰੰਟੀ ਵਗੈਰਾ ਸਾਰਾ ਕੁਝ ਸਭ ਨਾਲ ਮਿਲਣਾ ਹੀ ਮਿਲਣਾ। ਠੀਕ ਹੈ, ਲਿਖ ਕੇ ਲਾਇਆ, ਜਦੋਂ ਲਿਖ ਕੇ ਲਾਦਾ ਵੀ ਫਿਰ ਤਾਂ ਸਾਰਾ ਕੁਝ।
ਭਾਜੀ, ਟਰਾਂਸਫਰ ਤੇ ਪੈਸੇ ਲੱਗਣਗੇ, ਬਟ ਕਰਾਉਣ ਦੀ ਜ਼ਿੰਮੇਵਾਰੀ ਸਾਡੀ ਹੈ, ਅਸੀਂ ਕਰਾ ਕੇ ਦਾਂਗੇ।
ਹਾਂਜੀ ਹਾਂ। ਓਕੇ, ਠੀਕ ਹੈ, ਚਲੋ ਕੋਈ ਗੱਲ ਨਹੀਂ। ਆਹ
ਇਹ ਭਾਜੀ ਕੀਆ ਦੀ ਸੈਲਟੋਸ ਹੈ।
ਹਾਂਜੀ ਹਾਂ।
ਇਹ 2021 ਮਾਡਲ ਹੈ। ਇਹ ਗੱਡੀ 14,000 ਕਿਲੋਮੀਟਰ ਚੱਲੀ ਸਿਰਫ।
ਸਿਰਫ?
ਹਾਂਜੀ, ਸਿਰਫ 14,000।
ਹਾਂਜੀ ਹਾਂ।
ਪੈਟਰੋਲ ਕਾਰ ਹੈ, ਫਸਟ ਓਨਰ ਕਾਰ ਹੈ। ਇਹ ਗੱਡੀ ਦਾ ਪਹਿਲਾ ਪ੍ਰਾਈਸ 12,90,000 ਸੀ, ਹੁਣ ਇਹ ਗੱਡੀ ਦੀ ਪ੍ਰਾਈਸ ਕਰਤੀ ਹੈ 12.5 ਲੱਖ। ਟੌਪ ਮਾਡਲ ਹੈ, HTK plus ਵਾਲਾ।
12.5 ਲੱਖ ਰੁਪਇਆ। ਠੀਕ ਹੈ।
ਇਹਦਾ ਚੱਲੀ ਕੁਛ ਨਹੀਂ। ਇਹ ਲੱਭ ਕੇ ਕਿੱਥੋਂ ਲਿਆਉਂਦੇ ਹੋ ਸੌਦੇ?
ਹਾਂਜੀ।
ਲੱਭ ਕੇ ਕਿੱਥੋਂ ਲਿਆਉਂਦੇ ਹੋ?
ਲੱਭਣੇ ਪੈਂਦੇ ਭਾਜੀ, ਮਿਹਨਤ ਲੱਗਦੀ ਥੋੜੀ ਜੀ, ਤਾਂ ਹੀ ਸ਼ੋਰੂਮ ਥੋੜਾ ਖਾਲੀ ਖਾਲੀ ਲੱਗ ਰਿਹਾ, ਵਧੀਆ ਗੱਡੀਆਂ ਨਹੀਂ ਮਿਲ ਰਹੀਆਂ।
ਠੀਕ ਹੈ। ਹਾਂ, ਠੀਕ ਹੈ ਜੀ। ਲੈ ਵੀ ਇਹਦਾ ਉਹ ਕੰਮ ਹੋ ਗਿਆ ਵੀ ਇੱਕ ਕੁਇੰਟਲ ਦੇ ਵਿੱਚੋਂ ਇੱਕ ਛੈਣੀ ਕੱਢੀ ਆ ਸਿਰਫ ਬਈ ਪਾਈਆ ਦੀ, ਉਹ ਵਾਲਾ ਕੁਛ ਆ ਵੀ ਹਨਾ, ਵੀ ਇੰਨੀਆਂ ਮਾਰਕੀਟ 'ਚ ਇੰਨੀਆਂ ਕਾਰਾਂ ਹੈਗੀਆਂ ਨੇ ਵੀ ਸੇਲ ਦੇ ਉੱਤੇ ਵੀ ਨੇ ਹਨਾ, ਪਰ ਆਪਾਂ ਤੁਹਾਡੇ ਵਾਸਤੇ 15-20 ਕਾਰਾਂ ਰੱਖੀਆਂ ਨੇ, ਸਿਲੈਕਟਡ ਕਾਰਾਂ ਵੀ ਜਿਹੜੀਆਂ ਤੁਹਾਡੇ ਲਈ
ਨਹੀਂ, ਸਟਾਕ ਆਪਣੇ ਕੋਲ ਭਾਈ ਰਹਿੰਦਾ 40 45 ਗੱਡੀਆਂ ਦਾ।
ਜਿਹੜੀ ਅੱਜ ਦਿਖਾਈਆਂ।
ਹਾਂ, ਉਹਦਾ ਸਟਾਕ 40 45 ਦਾ ਰਹਿੰਦਾ ਹੋਵੇ, but due to market fluctuation ਵਧੀਆ ਗੱਡੀਆਂ ਹਲੇ ਘੱਟ ਰੇਟ ਤੇ ਮਿਲ ਨਹੀਂ ਰਹੀਆਂ।
ਹਾਂ ਹਾਂਜੀ ਹਾਂ ਹਾਂਜੀ ਹਾਂ,
ਘੱਟ ਤੇ ਲਾਂਗੇ ਤੇ ਘੱਟ ਤੇ ਦਾਂਗੇ,
ਹਾਂਜੀ, ਘੱਟ ਤੇ ਦਵਾਂਗੇ। ਹਾਂ, ਤੇ ਉਹੀ ਗੱਲ ਹੈ, ਜੇ ਆਪਾਂ ਹਾਈ ਰੇਟ ਬੋਲਾਂਗੇ ਫਿਰ ਕਮੈਂਟ ਆਉਂਗੇ ਹਾਈ ਹਾਈ ਹਾਈ।
ਫਿਰ ਕੋਈ ਆਏਗਾ ਵੀ ਨਹੀਂ, ਸਿਰਫ ਕਮੈਂਟ ਹੀ ਆਣਗੇ। ਉਹਦੀ ਵੀਡੀਓ ਬਣਾਓਗੇ, ਗੱਡੀ ਤੇ ਵਿਕ ਜੂਗੀ ਨਾ।
ਹਾਂ, ਫਿਰ ਕੱਲੇ ਕਮੈਂਟ ਸਾਨੂੰ ਤੁਹਾਡੇ ਕਮੈਂਟ ਉਦਾਂ ਦੇ ਨਹੀਂ ਚਾਹੀਦੇ ਵੀ ਹਨਾ ਤੁਸੀਂ ਕਹੋ ਯਾਰ ਮਾੜੇ ਆ ਅਸੀਂ, ਇਹ ਆ ਉਹ ਆ। ਅਸੀਂ ਕਾਰਾਂ ਵਧੀਆ ਦਈਏ, ਸਾਡਾ ਇਹੀ ਹੁੰਦਾ ਵੀ ਹਨਾ। ਤੇ ਅਗਲੀ ਕਾਰ ਆ ਗਈ ਆਪਣੇ ਕੁਸ਼ਾਕ ਹੈ ਇਹ?
ਇਹ ਨਹੀਂ, ਕੁਸ਼ਾਕ ਨਹੀਂ ਹੈ ਭਾਜੀ, ਇਹ ਟਾਈਗਨ ਹੈ, ਟੌਪ ਮਾਡਲ ਹੈ ਭਾਜੀ।
ਹਾਂਜੀ, ਅੱਛਾ ਟਾਈਗਨ। ਹਾਂਜੀ ਹਾਂ,
ਇਹ 20 ਲੱਖ ਵਾਲਾ ਮਾਡਲ ਹੈ, ਚੱਲੀ ਸਿਰਫ 20,000 ਕਿਲੋਮੀਟਰ ਹੈ।
ਠੀਕ ਹੈ ਜੀ। 20 ਲੱਖ ਵਾਲਾ ਮਾਡਲ, 20,000 ਚੱਲੀ।
ਹਾਂ, ਫਸਟ ਓਨਰ ਕਾਰ ਹੈ।
ਠੀਕ ਹੈ ਜੀ। ਹਾਂ ਹਾਂ ਹਾਂ,
ਅਗਰ ਆ ਇੱਧਰ ਦਿਖਾ ਵੀਰ, ਇੱਧਰ ਆ।
ਹਾਂਜੀ, ਠੀਕ ਹੈ ਜੀ।
ਇਹ ਵੀ ਡਾਕਟਰ ਡਰਿਵਨ ਹੈ, ਪਿੱਛੇ ਸਟਿੱਕਰ ਵੀ ਡਾਕਟਰ ਸਾਹਿਬ ਦਾ ਲੱਗਾ ਹੋਇਆ।
ਬੈਕ ਸਾਈਡ ਤੋਂ ਦਿਖਾ ਦੇ ਰਾਹੁਲ, ਬੈਕ ਸਾਈਡ ਤੋਂ ਦਿਖਾ ਦੇ ਬਾਈ। ਇਹ ਡੀਜ਼ਲ ਚ ਹੈ ਵੀਰੇ?
ਨਹੀਂ ਭਾਜੀ, ਆਂਦੀ ਪੈਟਰੋਲ ਹੈ, ਆਟੋਮੈਟਿਕ ਹੈ।
ਅੱਛਾ, ਪੈਟਰੋਲ 'ਚ ਹੀ ਹੈ। ਹਾਂ ਹਾਂ ਹਾਂ,
ਇਹਦੇ ਚ ਇੱਕ ਖਾਸੀਅਤ ਇਹ ਹੈ ਕਿ ਇਹਦਾ ਪੈਕੇਜ ਵੀ ਸਰਵਿਸ ਵਾਲਾ ਲਿੱਤਾ ਹੋਇਆ ਵਾ।
ਠੀਕ ਹੈ ਜੀ।
ਇਹਦੀ 25 ਦੀਆਂ ਸਰਵਿਸਾਂ ਵੀ ਫ੍ਰੀ ਨੇ ਸਾਰੀਆਂ, ਤੇਲ ਫਿਲਟਰ ਸਾਰਾ ਕੁਝ।
ਹਾਂਜੀ ਹਾਂ,
26 ਦੀਆਂ ਸਰਵਿਸਾਂ ਵੀ ਫ੍ਰੀ ਨੇ।
ਠੀਕ ਹੈ ਜੀ।
2 ਸਾਲ ਦੀ ਵਾਰੰਟੀ ਲਾਲੀ ਵਹੀਕਲ ਨੇ ਦੇ ਦੇਣੀ ਹੈ।
ਹਾਂਜੀ ਹਾਂ।
ਪੈਸੇ ਤੁਹਾਡੇ ਇਹਦੇ ਤੇ ਬਹੁਤ ਸੋਹਣੇ ਬਚਾ ਦੇਣੇ ਆਪਾਂ।
ਅੱਛਾ, ਮਾਡਲ ਹੈਗਾ 2022।
2022, ਫਸਟ ਓਨਰ, 20,000 ਕਿਲੋਮੀਟਰ ਚੱਲੀ, Top model, automatic petrol car.
ਹਾਂਜੀ, ਪੈਸੇ? ਹਾਂਜੀ,
ਪੈਸੇ ਇਹਦੇ ਪਹਿਲਾਂ 12.5 ਸੀ, ਇਹਦੇ ਤੇ ਵੀ 50,000 ਦਾ ਡਿਸਕਾਊਂਟ ਹੈ, 12 ਲੱਖ ਰੁਪਏ ਦੇ ਦਾਂਗੇ।
ਠੀਕ ਹੈ,
20,000 ਚੱਲੀ ਜੋ ਤੁਹਾਡਾ ਮੋਟਾ ਮੋਟਾ 8 ਲੱਖ ਰੁਪਏ ਦੀ ਸੇਵਿੰਗ ਹੈਗੀ ਹੈ।
ਠੀਕ ਹੈ ਜੀ। ਬਾਈ ਇਹ ਨਵੀਂ
ਨਵੀਂ ਲੈਣ ਦੀ ਲੋੜ ਨਹੀਂ ਹੈ। ਜੇ ਟਾਈਗਨ ਲੈਣੀ ਤੇ ਆ ਜਾਓ, ਅੱਖਾਂ ਮੀਟ ਕੇ ਲੈ ਜਾਓ, ਵੈਲਿਊ ਫॉर ਮਨੀ ਹੈ।
ਨਵੀਂ ਲੈਣ ਦੀ ਲੋੜ, ਨਵੀਂ ਲੈਣ ਦੀ ਲੋੜ ਨਹੀਂ ਹੈ, ਨਵੀਂ ਹੀ ਹੈ।
ਹਾਂ,
ਤੇ ਆ ਜਾਓ, ਇਹ ਵਾਲਾ ਤੋਹਫਾ ਮਾਰਕੀਟ ਸਾਰੀ ਛਾਣਿਆ ਹੈ ਬਾਈ, ਸਾਰੀ ਦੀ ਸਾਰੀ, ਤੇ ਇਹਦੇ ਵਰਗੀ ਕਾਰ ਮਿਲ ਜੇ ਤੇ ਇੰਨੀ ਘੱਟ ਚੱਲੀ ਮਿਲ ਜੇ ਤਾਂ ਬਈ ਸਾਡੇ ਲਵੇ ਆ ਜਾਓ। ਇਹ ਕਿਹੜਾ ਮਾਡਲ?
ਇਹ ਸਿਰਫ 9000 ਕਿਲੋਮੀਟਰ ਚੱਲੀ ਹੈ ਭਾਜੀ, ਫਸਟ ਓਨਰ ਕਾਰ ਹੈ।
ਹਾਂਜੀ ਹਾਂ, ਓਕੇ,
ਇਹ GST ਘਟਣ ਤੋਂ ਪਹਿਲਾਂ 18.5 19 ਲੱਖ ਰੁਪਏ ਦੀ ਸੀ, ਅੱਜ ਵੀ 17.5 18 ਦੇ ਵਿੱਚ ਹੈਗੀ ਹੈ।
ਹਾਂਜੀ
ਇਸ ਸਾਰਿਆਂ ਨਾਲੋਂ ਉੱਪਰਲਾ ਮਾਡਲ ਹੈ ਜੀ, ਮੈਨੂਅਲ ਹੈਗੀ ਹੈ, ਫਸਟ ਓਨਰ ਕਾਰ ਹੈ, ਚੱਲੀ ਸਿਰਫ 9000 ਕਿਲੋਮੀਟਰ ਹੈ।
ਹਾਂਜੀ ਹਾਂਜੀ, ਸਿਰਫ।
ਹਾਂਜੀ, 9000।
ਲੈ ਅੰਦਰੋਂ ਦਿਖਾ ਦੇ ਰਾਹੁਲ ਬਾਈ, ਅੰਦਰੋਂ ਮਹਾ ਯਾਰ ਬਾਈ ਜਿਵੇਂ ਆਪਾਂ ਕਹਦੀਏ ਵੀ ਨਵੀਂ ਏਜੰਸੀ ਦੇ ਵਿੱਚ ਖੜੀ ਹੁੰਦੀ ਹੈ ਨਾ, ਉਹ ਵਾਲਾ ਸੀਨ ਹੈ।
ਆ ਜਾਓ ਜੀ ਅੰਦਰ ਦਾ। ਵੈਂਟੀਲੇਟਡ ਸੀਟ ਹੈਗੀ ਆ, ਟੱਚ ਹੈਗਾ, ਸਾਰਾ ਕੁਝ ਹੈਗਾ ਭਾਜੀ।
ਵੈਂਟੀਲੇਟਰ ਸੀਟਾਂ, ਪੈਟਰੋਲ ਤੇ ਐਵਰੇਜ ਦਿੰਦੀ ਨਹੀਂ ਇਹ।
ਭਾਜੀ, ਪੈਟਰੋਲ ਤੇ ਗੂਗਲ ਤੇ ਜਾਓ, ਲਿਖੋ ਵਰਟਿਸ 1 ਲੀਟਰ ਮਾਈਲੇਜ, 20 ਕਿਲੋਮੀਟਰ ਆਊਗਾ।
ਹਾਂਜੀ, ਓਕੇ। ਅੱਛਾ, 1 ਲੀਟਰ ਹੈ ਇਹ।
ਹਾਂ, 1 ਲੀਟਰ 20 ਕਿਲੋਮੀਟਰ ਆਊਗੀ ਐਵਰੇਜ।
ਠੀਕ ਹੈ ਬਾਈ, ਇਹ ਤਾਂ ਐ ਮੰਨ ਲਈ ਵੀ K10 ਵਾਲਾ ਇੰਜਨ ਰੱਖਿਆ ਇਹਦੇ 'ਚ।
ਡੀਜ਼ਲ ਲੈਣ ਦੀ ਲੋੜ ਨਹੀਂ ਹੈਗੀ। K10 ਵਾਲਾ ਇੰਜਨ ਨਹੀਂ ਹੈ, BHP ਤੇ ਇੰਜਨ ਦਾ ਪਰਫਾਰਮੈਂਸ 200 ਤੇ ਜਾਓਗੇ, ਬਹੁਤ ਜ਼ਿਆਦਾ ਵਧੀਆ।
ਠੀਕ ਹੈ, ਆ BHP ਵਗੈਰਾ ਵਧਾਤੀ ਸਾਰਾ ਕੁਝ। ਹਾਂਜੀ ਹਾਂ, ਟੈਕਨੋਲੋਜੀ ਵਧੀਆ।
ਇੰਜਨ ਦੀ ਟੈਕਨੋਲੋਜੀ ਬਹੁਤ ਵਧੀਆ।
ਇਹ ਪੈਸੇ ਕਰ ਦੇ।
ਵੈਸੇ ਭਾਜੀ, ਨਵੀਂ ਜਿਹੜੀ ਗੱਡੀ ਹੈ, GST ਤੋਂ ਪਹਿਲਾਂ 18.5 ਲੱਖ ਦੀ ਸੀ।
ਹਾਂਜੀ ਹਾਂ।
ਹੁਣ 18 17 75 ਦੀ ਹੈ। ਅਸੀਂ ਪਹਿਲਾਂ 12 65 ਕਹਿੰਦੇ ਸੀ, ਹੁਣ 12 30 ਦੀ ਗੱਡੀ ਦੇ ਦਾਂਗੇ।
12,30,000 ਰੁਪਏ ਦੇ ਵਿੱਚ
ਮੋਟਾ ਮੋਟਾ 5 ਲੱਖ ਪਲੱਸ ਦੇ ਤੁਹਾਡਾ ਬਚਾਅ ਹੈਗਾ।
12,30,000 ਰੁਪਏ ਦੀ ਕਾਰ ਮਿਲ ਜਾਣੀ ਹੈ ਬਈ, ਵਿਦ ਗਾਰੰਟੀ ਵਾਰੰਟੀ, ਸਾਰਾ ਕੁਝ ਪੈਕੇਜ ਤੁਹਾਡਾ ਵਿੱਚ ਹੀ ਹੈ।
ਸਾਰਾ ਕੁਝ ਵਿੱਚ ਹੀ ਹੈ।
ਇਹ ਕਾਰ ਲੈ ਆ ਸਕਦੇ ਹੋ। ਆਜੋ, ਲਾਸਟ ਕਾਰ ਆ ਗਈ ਆਪਣੇ ਲਵੇ Audi Q7 ਬਈ। ਮਹਾ ਬਈ।
ਲਾਸਟ ਨਹੀਂ, ਤੁਹਾਨੂੰ ਦੋ ਤਿੰਨ ਗੱਡੀਆਂ ਹੋਰ ਦਿਖਾਣੀਆਂ ਸੀ।
ਅੱਛਾ, ਠੀਕ ਆ।
ਹਾਂ,
ਲੈ ਵੀ ਆਪਾਂ ਕਾਰ ਨਹੀਂ ਕਹਿੰਦਾ, ਟਰੱਕ ਹੀ ਲਿਆਂਦਾ ਤੁਹਾਡੇ ਵਾਸਤੇ ਬਈ।
ਇਹ Q7 ਹੈ ਭਾਜੀ।
ਹਾਂਜੀ।
ਅਗਰ ਇਹਨੂੰ ਕੋਲੋਂ ਦੀ ਦਿਖਾਓਗੇ ਤਾਂ ਇਹਦੇ ਤੇ
ਕ੍ਰਿਸਟਲ ਕਲੀਅਰ ਜਿਹਾ ਕਲਰ ਹੈ ਨਾ?
ਇਹ ਟੇਪਿੰਗ ਕਰਾਈ ਹੋਈ ਹੈ ਭਾਜੀ, 3M ਦੀ ਟੇਪਿੰਗ ਹੈ ਸ਼ਾਈਨਿੰਗ ਵਾਸਤੇ, ਵਾਈਟ ਦੇ ਉੱਤੇ ਵਾਈਟ ਦੀ ਟੇਪਿੰਗ ਹੈ।
ਅੱਛਾ, ਠੀਕ ਹੈ। ਉਹ PPF, ਉਹ ਕਿਹੜੀ ਟੇਪਿੰਗ ਕਿਹੜੀ ਹੁੰਦੀ ਹੈਗੀ? ਹਾਂ, ਉਹ ਲੱਗੇ।
ਇਹ PPF taping ਹੈਗੀ ਹੈ, ਲੱਖ 1.5 ਲੱਖ ਰੁਪਏ ਦੀ ਟੇਪਿੰਗ ਹੋਈ ਹੋਈ ਹੈ।
ਹਾਂਜੀ ਹਾਂ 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 ਹਾਂ
ਥੋੜਾ ਜਿਹਾ ਸਪਾਰਕ ਜਾਂ ਧੁੱਪੇ ਤੇ ਬਹੁਤ ਸੋਹਣੀ ਲੱਗਦੀ ਹੈ।
ਹਾਂ ਹਾਂ ਹਾਂ।
ਗੱਡੀ ਹੈ ਸੈਕਿੰਡ ਓਨਰ ਹੈ ਭਾਜੀ, ਤੇ ਗੱਡੀ ਦਾ ਮਾਡਲ ਹੈਗਾ 2010 ਤੇ ਇਹਦੀ RC ਵੀ ਰੀਨਿਊਅਲ ਹੋ ਗਈ ਹੈ ਤੇ ਗੱਡੀ ਦੇ ਸਾਰੇ ਫੰਕਸ਼ਨ ਵਰਕ ਕਰਦੇ ਨੇ।
ਓਕੇ ਜੀ। ਹਾਂਜੀ। ਓਕੇ ਜੀ। ਠੀਕ ਹੈ।
ਇਹ ਗੱਡੀ ਤੁਹਾਨੂੰ ਆਪਾਂ 8 ਲੱਖ ਰੁਪਏ ਦੀ ਦੇ ਦਾਂਗੇ।
ਲੈ ਵੀ 8 ਲੱਖ ਰੁਪਇਆਂ ਦੇ ਵਿੱਚ Audi Q7। ਆਪਾਂ ਗੱਲ ਕਰਦੇ ਵੀ ਲਗਭਗ ਕਰੋੜ ਵਾਲੀ ਕਾਰ ਸਿਰਫ 8 ਲੱਖ ਰੁਪਇਆਂ ਦੇ ਵਿੱਚ ਬਈ। ਸੁਪਨਾ ਪੂਰਾ ਕਰਨਾ ਅੱਜ ਜੇ ਉਹੀ ਗੱਲ ਕਹਿਣਗੇ ਬਈ ਹਨਾ ਵੀ ਇਹਦਾ ਰੇਟ ਇੰਨਾ ਘੱਟ ਹੋ ਗਿਆ, ਇਹ ਹੋ ਗਿਆ, ਉਹ ਹੋ ਗਿਆ, ਵੀ ਹਨਾ ਵੀ ਇਹਦਾ ਕਬਾੜ ਹੋ ਗਈ, ਕੁਛ ਨਹੀਂ ਬਈ। ਬਈ ਮਿੱਤਰੋ, ਕਾਰ ਨੂੰ ਚਲਾ ਕੇ ਦੇਖੋ, ਕਾਰ ਚਲਾ ਕੇ ਦੇਖੋਗੇ ਫੀਲ ਆਊਗਾ। ਅਗਰ ਇਹਦਾ ਪਾਰਟਸ ਲੈਣ ਜਾਓਗੇ ਹਲੇ ਵੀ ਕਰੋੜ ਵਾਲੇ ਰੇਟ 'ਚ ਹੀ ਮਿਲਣਾ ਹੈ ਹਨਾ।
62 ਕਰੋੜ ਦੀ
ਤੇ ਉਹੀ ਗੱਲ ਕਰੀਏ ਵੀ ਜੇ ਆਪਾਂ ਕਹੀਏ ਤਾਂ ਕਰੋੜ ਵਾਲੀ ਹੀ ਕਾਰ ਬੋਲੀ ਜਾਊਗੀ, ਨਾ ਕਿ 8 ਲੱਖ ਵਾਲੀ, ਬਸ ਮਿਲ ਰਹੀ 8 ਲੱਖ ਰੁਪਏ ਦੀ ਹੈ।
ਮਿਲਦੀ, 8 ਲੱਖ ਦੀ
ਹਾਂ, ਅੱਛਾ, ਹੁਣ ਕਿਹੜੀ ਕਾਰ ਦਿਖਾਵਾਂ ਆਪਾਂ? ਤੇ ਹੁਣ ਆ ਗਈ ਆਪਣੇ ਨਾਲ ਲਾਸਟ ਕਰੇਟਾ ਕਾਰ। ਵੀਰੇ ਹੁਣ ਆਫਰ ਦੇ ਦਿਓ ਕੋਈ ਵਧੀਆ ਜਿਹਾ। ਦੇਖੋ ਲਾਸਟ ਕਾਰ ਹੈ, ਦਿਵਾਲੀ ਦਾ ਟਾਈਮ ਆ, ਵੀ ਐਸੀ ਆਫਰ ਮਿਲ ਜਾਵੇ ਵੀ ਵਧੀਆ, ਮਤਲਬ ਜੇਬ ਹਾਂ ਸਾਰਿਆਂ ਲਈ ਦੇ ਦਿਓ, ਤਾਂ ਜ਼ਿਆਦਾ ਵਧੀਆ ਭਾਈ ਨੇ ਆਪਣੇ।
ਨਹੀਂ। ਕੱਲੀ ਕਰੇਟਾ ਲਈ ਆਫਰ ਕਿ ਸਾਰੀ ਗੱਡੀਆਂ ਲਈ? ਯਾਰ ਤੁਸੀਂ ਚਲੋ, ਦਿਵਾਲੀ ਆਫਰ ਹੈ ਜੀ।
ਹਾਂਜੀ ਹਾਂ।
ਇਸ ਮਹੀਨੇ ਅਕਤੂਬਰ ਦੀ 30 ਜਾਂ 31 ਜਿਹੜਾ ਵੀ ਮਹੀਨਾ ਹੈਗਾ, ਉਦੋਂ ਤੱਕ ਜਿਹੜਾ ਵੀ ਬੰਦਾ ਲਾਲੀ ਵਹੀਕਲ ਤੋਂ ਗੱਡੀ ਲਏਗਾ, ਲੋਨ ਕਰਾਏਗਾ, ਤਾਂ ਉਹਦਾ ਫਾਈਲ ਚਾਰਜ ਜ਼ੀਰੋ।
ਹਾਂਜੀ। ਹਾਂਜੀ ਹਾਂ, ਠੀਕ ਹੈ।
ਜ਼ੀਰੋ ਦਾ ਮਤਲਬ ਜਿਹੜੇ ਫਾਈਲ ਚਾਰਜ ਦੇ ਪੈਸੇ ਹੋਣਗੇ ਉਹ ਲਾਲੀ ਵਹੀਕਲ ਪੇ ਕਰੇਗਾ, ਤੁਹਾਨੂੰ ਰੁਪਈਆ ਵੀ ਪੇ ਕਰਨ ਦੀ ਲੋੜ ਨਹੀਂ।
ਹਾਂ ਹਾਂ, ਲੈ ਵੀ ਤਾਂ ਕੋਈ ਵੀ ਕਾਰ ਦੇ ਉੱਤੇ ਲੋਨ ਕਰਾਓ ਬਈ ਹਨਾ, ਜ਼ੀਰੋ ਫਾਈਲ ਚਾਰਜਸ ਬਈ। ਤੇ ਆਹ ਵਾਲੀ ਕਾਰ ਤੁਸੀਂ ਲਿਜਾ ਸਕਦੇ ਹੋ। ਬਾਕੀ ਹੋਰ ਵੀ ਬਹੁਤ ਕਾਰਾਂ ਨੇ, ਇਹ ਤਾਂ ਤੁਸੀਂ ਲੋਨ ਵਾਲਿਆਂ ਵਾਸਤੇ ਦੱਸ ਹੀ ਦਿੱਤਾ ਜੀ।
ਹਾਂਜੀ,
ਜਿਹੜੀ ਕੈਸ਼ ਲੈ ਕੇ ਜਾਓਗੇ ਉਹਦਾ ਤਾਂ ਜ਼ਿਆਦਾ ਬੈਨੀਫਿਟ ਦਓ ਫਿਰ ਤੁਸੀਂ।
ਤੇ ਕੈਸ਼ ਵਾਲੇ ਹੁਣ ਟੈਂਕ ਫੁੱਲ ਦੇ ਦਾਂਗੇ,
ਟੈਂਕ ਫੁੱਲ ਦੇ ਦਾਂਗੇ। ਲਓ ਜੀ ਬਾਈ, ਕੈਸ਼ ਵਾਲਿਆਂ ਨੂੰ ਟੈਂਕ ਫੁੱਲ ਦੇ ਦਾਂਗੇ
ਪਰ ਦਵਾਂਗੇ ਅਕਤੂਬਰ ਦੇ ਮਹੀਨੇ ਦੇ ਐਂਡ ਤੱਕ।
ਆਹੀ ਆਹੀ ਮਹੀਨੇ ਬਈ ਹਨਾ। ਕਿਉਂਕਿ ਕਾਰਨ ਬਾਈ ਨਾਲ ਅਸੀਂ ਆਫਿਸ ਦੇ ਵਿੱਚ ਗੱਲ ਹੋਈ ਸੀ ਵੀ ਸਾਡੇ ਜਿਹੜੇ ਰੇਟ ਨੇ ਐਨ ਪੂਰੇ ਰੀਜਨੇਬਲ ਰੱਖੇ ਹੋਏ ਨੇ। ਕੋਈ ਇਹ ਨਹੀਂਗਾ ਵੀ ਅਸੀਂ ਨਾ ਵੀ ਅਗਰ 10 ਲੱਖ ਦੀ ਕਾਰ ਕਹਿ ਕੇ ਉਹਦੇ ਤੇ ਲੱਖ ਰੁਪਏ ਘੱਟ ਜਾਣਾ, ਕੁਛ ਘੱਟ ਜਾਣਾ, ਐਦਾਂ ਦਾ ਕੁਛ ਨਹੀਂ ਬਈ। ਰੇਟ ਪਹਿਲੀ ਜੈਨੂਅਨ ਨੇ।
ਸਾਰਿਆਂ ਲਈ ਡਿਸਪਲੇ, ਭਾਵੇਂ 10 ਸਾਲ ਦਾ ਬੱਚਾ ਆ ਜੇ, ਭਾਵੇਂ 40 ਸਾਲ ਦਾ, 50 ਸਾਲ ਦਾ ਐਕਸਪੀਰੀਅੰਸ ਬੰਦਾ ਆ ਜੇ, ਰੇਟ ਪਹਿਲਾਂ ਹੀ ਲਿਖੇ ਨੇ, ਹਰੇਕ ਲਈ ਰੇਟ ਇੱਕ ਹੈ।
ਹਾਂ ਹਾਂਜੀ ਹਾਂ। ਹਾਂ ਹਾਂ ਵਿਦ ਗਾਰੰਟੀ ਵਾਰੰਟੀ ਸਾਰਾ ਕੁਝ ਉਹ ਦਵਾਂਗੇ ਦਵਾਂਗੇ ਬਾਈ, ਹਨਾ। ਤੇ ਨੰਬਰ ਪਤਾ ਸਕਰੀਨ ਤੇ, ਜਲਦੀ ਵਿਜ਼ਿਟ ਕਰ ਲਿਓ Lali vehicle car and bike, Mahindra first choice ਦੇ ਉੱਤੇ। ਮਿਲਾਂਗੇ ਬਹੁਤ ਛੇਤੀ ਨਵੀਆਂ ਕਾਰਾਂ ਦੇ ਨਾਲ। ਠੀਕ ਹੈ ਜੀ ਵੀਰ, ਫਿਰ ਸਤਿ ਸ਼੍ਰੀ ਅਕਾਲ ਜੀ।
ਓਕੇ ਜੀ, Okay, thank.